ਸਿਰਫ ਇੱਕ ਆਹੀ ਚੀਜ਼ ਆ, ਲੇਜ਼ਰ। ਇਹਦਾ ਦੇਖੋ ਤੁਸੀਂ ਲਾਈਟ ਸਿਸਟਮ ਕਿਵੇਂ ਆ ਕੰਧ ਦੇ ਉੱਤੇ। ਹੁਣ ਇਹਦੇ ਉੱਤੇ ਇੱਕ ਨਾ ਇੱਕ ਨਟ ਜਿਹਾ ਚਾੜਤਾ ਇਹਦਾ। ਹੁਣ ਚਾਨਣ ਦੇਖਿਓ ਕਿਵੇਂ ਆਉਂਦਾ। ਇਹ ਆ ਦੇਖੀ, ਡਿਜ਼ਾਈਨ ਆਪ ਹੀ ਬਦਲੀ ਜਾਊ ਇਹ। ਜੇ ਘੁਮਾਈ ਚੱਲਾਂਗੇ ਇਹਦਾ ਨਟ ਜਿਹਾ, ਏਦਾਂ ਡਿਜ਼ਾਈਨ ਬਣ ਰਹੇ ਨੇ। ਇਹ ਆ ਗਈ ਭਾਈ ਨਵੀਂ ਟੈਕਨੋਲੋਜੀ। ਹੋਰ ਦੇਖੋ, ਦੇਖੋ ਸਾਹਮਣੇ। ਜਿੱਦਾਂ ਮਰਜ਼ੀ ਉਹ ਕਰ ਲਓ ਇਹਨੂੰ। ਆ ਦੇਖ, ਧਰਤੀ ਦੇ ਉੱਤੇ ਕਿੰਨਾ ਸੋਹਣਾ ਡਿਜ਼ਾਈਨ ਬਣਦਾ। ਹੋਰ ਲੈ, ਹੋਰ ਘੁਮਾਈਂ ਮਾੜਾ ਜਿਹਾ ਜੱਗੀ। ਘੁਮਾ ਦੇ, ਘੁਮਾ ਦੇ, ਘੁਮਾ ਦੇ। ਦੇਖ, ਆ ਦੇਖੋ। ਇਹ ਡਿਜ਼ਾਈਨ। ਬਸ, ਬਸ, ਬਸ। ਹੁਣ ਕੰਧ ਤੇ ਆ ਚੀਜ਼ ਬਣ ਗਈ। ਹਨੇਰੇ 'ਚ ਤਾਂ ਵੱਧ ਪਤਾ ਲੱਗਦਾ ਜੀ।
ਹਨੇਰੇ 'ਚ, ਹਾਂ।
ਨਵੀਂ ਟੈਕਨੋਲੋਜੀ ਆ ਭਰਾਵੋ।